ਕੌਂਸਲ ਜੀ ਜੁੜਾਵਾ ਦਿਨਾਂ ਨਗਰ ਜੁੜਾਵਾ ਦਿਓ ਦਿਨਾਂ ਨਗਰ ਜੁੜਾਵਾ ਦਿਨਾਂ ਨਗਰ ਜੁੜਾਵਾ ਨਗਰ ਕੌਂਸਲ ਜੁੜਾਵਾ ਦਿਨਾਂ ਨਗਰ ਪ੍ਰਧਾਨ ਜੁੜਾਵਾ ਦਿਨਾਂ ਨਗਰ ਪ੍ਰਧਾਨ ਹਾਏ ਹਾਏ ਦਿਨਾਂ ਨਗਰ ਪ੍ਰਧਾਨ ਹਾਏ ਹਾਏ ਲੋਕ ਐਕਸ਼ਨ ਟੀਵੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਮੈਂ ਹਾਂ ਤੁਹਾਡੀ ਪਾਇਲ ਅਰੋੜਾ ਤੁਹਾਨੂੰ ਦੱਸ ਦਈਏ ਕਿ ਅੱਜ ਦਿਨਾਂ ਨਗਰ ਦੇ ਸਰਕੂਲਰ ਕਲੋਨੀ ਵਿੱਚ ਰਹਿਣ ਵਾਲੇ ਲੋਕਾਂ ਨੇ ਨਗਰ ਕੌਂਸਲ ਅਤੇ ਪ੍ਰਸ਼ਾਸਨ ਤੇ ਕੱਢੀ ਪੜਾਅਸ ਇਸ ਦੇ ਨਾਲ ਹੀ ਮੋਹੱਲਾ ਵਾਸੀਆਂ ਨੇ ਕਿਹਾ ਕਿ ਬਰਸਾਤਾਂ ਦੇ ਮੌਸਮ ਵਿੱਚ ਨਿਕਾਸੀ ਦਾ ਪਾਣੀ ਉਹਨਾਂ ਦੇ ਘਰਾਂ ਵਿੱਚ ਆਉਣ ਕਾਰਨ ਉਹ ਬਹੁਤ ਪਰੇਸ਼ਾਨ ਹਨ ਜਿਸ ਸਬੰਧ ਵਿੱਚ ਮੋਹੱਲਾ ਵਾਸੀਆਂ ਨੇ ਚੇਤਾਵਨੀ ਭਰੇ ਲਹਿਜੇ ਵਿੱਚ ਕਿਹਾ ਕਿ 15 ਇਲਾਕਿਆਂ ਦੀ ਨਿਕਾਸੀ ਦਾ ਪਾਣੀ ਉਹਨਾਂ ਦੇ ਇਲਾਕੇ ਵਿੱਚ ਜਮਾ ਹੋ ਰਿਹਾ ਹੈ ਜੇਕਰ ਪ੍ਰਸ਼ਾਸਨ ਨੇ ਕੋਈ ਮਸਲਾ ਹੱਲ ਨਾ ਕੀਤਾ ਤਾਂ ਉਹ ਨਾਲਾ ਹੀ ਬੰਦ ਕਰ ਦੇਣਗੇ ਜਿਸ ਦੀ ਸਾਰੀ ਜ਼ਿੰਮੇਵਾਰੀ ਨਗਰ ਕੌਂਸਲ ਅਤੇ ਪ੍ਰਸ਼ਾਸਨ ਦੀ ਹੋਵੇਗੀ ਇਥੇ ਦੱਸਣਯੋਗ ਹੈ ਕਿ ਕਲੋਨੀ ਦੇ ਰਹਿਣ ਵਾਲੇ ਲੋਕਾਂ ਦਾ ਕਹਿਣਾ ਹੈ ਕਿ ਪਿਛਲੇ ਕਈ ਸਾਲਾਂ ਤੋਂ ਉਹਨਾਂ ਨੂੰ ਇਸ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਇਸ ਮੌਕੇ ਨਗਰ ਕੌਂਸਲ ਦੇ ਸੁਪਰੀਡੈਂਟ ਨੇ ਕਿਹਾ ਕਿ ਬਹੁਤ ਜਲਦ ਹੀ ਇਲਾਕਾ ਨਿਵਾਸੀਆਂ ਦੀਆਂ ਸਮੱਸਿਆਵਾਂ ਦਾ ਹੱਲ ਕਰ ਦਿੱਤਾ ਜਾਵੇਗਾ ਤੁਸੀਂ ਦੇਖ ਰਹੇ ਹੋ ਲੋਕ ਐਕਸ਼ਨ ਟੀਵੀ ਤੋਂ ਹਰਪਾਲ ਸਿੰਘ ਦਿਓਲ ਦੀ ਵਿਸ਼ੇਸ਼ ਰਿਪੋਰਟ ਬੱਦਰ ਦੇਖੋ ਜੋ ਵੀ ਹੈਗਾ ਇਹ ਸਿਰਫ ਸਿਰਫ ਦਿਨਾਗਰ ਮਿਊਨਿਸਪਲ ਕਮੇਟੀ ਦੀ ਨਲਾਕੀ ਹੈ ਜਿੰਨੂੰ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਜਿੱਤਨੇ ਨਾ ਤਾਂ ਕੋਈ ਨਾਲਾ ਬਣਾਇਆ ਨਾ ਹੀ ਗੰਦੇ ਪਾਣ ਦਾ ਕੋਈ ਨਿਕਾਸ ਕੀਤਾ ਅੱਜ ਸਾਡੇ ਸਕੂਲੇ ਚ ਸਾਢੇ 8 ਫੁੱਟ ਪਾਣੀ ਹੈ ਸਕੂਲ ਦਾ ਪਾਣੀ ਇਹ ਪੀਦਾ ਗੰਦਾ ਹੋ ਚੁਕਿਆ ਹੈ ਬੱਚੇ ਬਿਮਾਰ ਹੁੰਦੇ ਆ ਪਰ ਇਹ ਕਮੇਟੀ ਦੇ ਕੰਨਾਂ ਦਿੱਤੇ ਅੱਜ ਤੱਕ 10 ਮਹੀਨੇ ਦੀ ਜੂਨ ਹੀ ਚਲਕੀ ਕਿ ਇਹ ਇਹ ਪਾਣੀ ਨੂੰ ਇੱਕ ਵਾਰ ਸੇ ਨਿਕਾਸ ਕਰੀਏ ਤਾਂ ਜੋ ਵੀ ਨੁਕਸਾਨ ਹੋਏਗਾ ਸਕੂਲੀਅਮ ਸ਼ਬਦਾਂ ਵਿੱਚ ਹੈ ਜੇਕਰ ਇਹਦਾ ਕੋਈ ਜਾਨੀ ਜਾਂ ਮਾਲੀ ਨੁਕਸਾਨ ਹੁੰਦਾ ਹੈ ਕਿਹੜੀ ਪ੍ਰਾਪਰਟੀ ਡਮੀ ਹੁੰਦੀ ਹੈ ਉਹਦੀ ਹਰਜਾਨਾ ਦੇਣ ਦੀ ਜ਼ਿੰਮੇਵਾਰ ਜਿਹੜੀ ਮਿਊਨਿਸਪਲ ਕਮੇਟੀ ਦਿਨ ਨਗਰ ਉਹ ਹੈਗੀ। ਭਾਜੀ ਗੱਲ ਆਇਆ ਅਸੀਂ ਦਿਨ ਨਗਰ ਦੇ ਵਾਸੀ ਆ ਸਰਕੂਲਰ ਰੋਡ ਦੇ। ਆ ਜਿੰਨੇ ਵੀ ਸਾਡੇ ਨਾਲ ਬੰਦੇ ਖੜੇ ਆ ਅਸੀਂ ਇੰਨੇ ਕਿ ਜ਼ਿਆਦਾ ਪਰੇਸ਼ਾਨ ਹੋ ਚੁੱਕੇ ਆ ਕਮੇਟੀ ਘਰ ਤੋਂ ਇੰਨੇ ਕਿ ਜ਼ਿਆਦਾ ਪਰੇਸ਼ਾਨ ਹੋ ਚੁੱਕੇ ਆ 10 ਮਹੀਨੇ ਪਹਿਲਾਂ ਰੇਲਵੇ ਦੇ ਪੂੜੀ ਦੇ ਪਾਣੀ ਥੱਲੇ ਜਾਂਦਾ ਸੀ। ਰੇਲਵੇ ਨੇ 10-12 ਮਹੀਨੇ ਪਹਿਲਾਂ ਪੂੜੀ ਕਰਤੀ ਬੰਦ ਜਿਹੜੇ ਕਰਕੇ ਹੀ ਕਮੇਟੀ ਘਰ ਕੋ 1 ਸਾਲ ਹੋ ਗਿਆ ਫੇਰੇ ਮਾਰ ਦੇ। ਪਰ ਕਮੇਟੀ ਨੇ ਕੋਈ ਹੱਲ ਹੱਲ ਨਹੀਂ ਇਹਦਾ ਕੀਤਾ ਅੱਜ ਕਮੇਟੀ ਦੀ ਨਿਲਾਕੀ ਕਰਕੇ ਦੇਖੋ ਸਾਨੂੰ ਜਿਹੜਾ ਆਪਣੇ ਘਰਾਂ ਦੇ ਵਿੱਚ ਜਾਣਾ ਬਹੁਤ ਮੁਸ਼ਕਿਲ ਹੋ ਗਿਆ ਆ ਅਹੀ ਰਾਤ ਨੂੰ ਅੱਜ 5 ਦਿਨ ਹੋ ਗਿਆ ਅਹੀ ਰਾਤ ਨੂੰ ਆਪਣੇ ਘਰਾਂ ਦੇ ਵਿੱਚ ਟੰਨੂ ਪੰਪ ਲਾ ਕੇ ਸਮਰਸੀਵਲ ਪੰਪ ਲਾ ਕੇ ਅਹੀ ਪਾਣੀ ਕੱਢ ਕੇ ਜਾਂਦੇ ਆ ਤੇ ਫੇਰੇ ਆ ਕੇ ਫੇਰ ਅਹੀ ਪੰਪ ਲਾਣੇ ਆ ਅਸੀਂ ਵੀ ਵਿਵਹਰੀ ਕਮੇਟੀ ਘਰ ਕੋ ਗਏ ਆ ਤਹਿਸੀਲਦਾਰ ਕੋ ਗਏ ਆ ਐਸਡੀਐਮ ਨੂੰ ਫੋਨ ਕੀਤੇ ਆ ਕੋਈ ਵੀ ਬੰਦਾ ਸਾਡੀ ਸੁਣਾਈ ਨਹੀਂ ਕਰ ਰਿਹਾ ਅਗਰ ਸਾਡੇ ਘਰ ਡੁੱਬ ਗਏ ਉਹਦਾ ਕੌਣ ਜ਼ਿੰਮੇਵਾਰ ਆ ਤੁਸੀਂ ਇੱਤੋਂ ਤੀ ਮਾਰ ਕੇ ਦੇਖ ਸਕਦੇ ਹੋ ਕਮੇਟੀ ਘਰ ਦੀ ਪੂਰੀ ਲਾਲੀ ਦੇ ਵਿੱਚ ਹੈਗਾ ਤੁਸੀ ਉਹਨਾਂ ਨੂੰ ਜਾ ਕੇ ਪੁੱਛ ਸਕਦੇ ਹੋ ਖੁਦ ਪ੍ਰਧਾਨ ਹੁੜੀ ਆਈ ਇੱਥੇ ਅੱਥੇ ਉਹਨਾਂ ਨੇ ਇੱਕ ਖੱਡਾ ਵੀ ਕੱਢਿਆ ਆ 10 ਮਹੀਨੇ ਹੋ ਗਏ ਕਮੇਟੀ ਨੇ ਅੱਜ ਤੱਕ ਕੋਈ ਹੱਲ ਨਹੀਂ ਕੀਤਾ ਅਗਰ ਕਮੇਟੀ ਇਹ ਸ਼ਾਮੀ 6 ਵਜੇ ਤੱਕ ਸਾਡੇ ਪਾਣੀ ਦਾ ਕੋਈ ਹੱਲ ਕਰਤਾ ਠੀਕ ਆ ਅਗਰ ਨਹੀਂ ਕੀਤਾ ਅਸੀਂ ਇਹ ਪਾਣੀ ਨੂੰ ਬਰਦਾਸ਼ਤ ਨਹੀਂ ਕਰਾਂਗੇ ਅਹੀਂ ਦਸਾਂ ਮਹੀਨੇ ਪਾਣੀ ਆਂਦਾ ਆ ਅਸੀਂ ਪਿਛੇ ਡਫਲਾ ਦੇਾਂਗੇ ਉਹਦੀ ਜ਼ਿੰਮੇਵਾਰ ਕਮੇਟੀ ਹੋਏਗੀ ਅਸੀਂ ਨਹੀਂ ਮੰਗਦੇ ਸਾਰੇ ਲੋਕੀ ਆਹੀ ਡੁੱਬੇ ਕਰਦੇ ਆ ਸਾਰੇ ਲੋਕੀ ਡੁੱਬਣਗੇ ਆਹੀ ਤੇ ਡੁੱਬ ਗਏ ਨੇ ਹੁਣ ਅਧਿਕਾਰੀ ਦੇਖਣ ਕਿੱਦਾਂ ਕਰਨਾ ਕਿੱਦਾਂ ਨਹੀਂ ਕਰਨਾ ਅਸੀਂ ਤੇ ਹੱਥ ਖੜੇ ਆ ਸਾਡੇ ਮਕਾਨ ਟਿਕਨਾਰੇ ਹੋ ਗਏ ਆ ਅਸੀਂ ਬਿਲਕੁਲ ਨਿਤਾਸ਼ ਹੋ ਗਏ ਆ ਸਾਡੇ ਕੋ ਕੋਈ ਅਸੀਦਾ ਹੱਲ ਨਹੀਂ ਹੈਗਾ ਕਾਜੀ ਅਗਰ ਕਿਸੇ ਦੇ ਘਰ ਦਾ ਕੋਈ ਨੁਕਸਾਨ ਹੋ ਗਿਆ ਤੁਸੀਂ ਉਧਰ ਜਾ ਕੇ ਦੇਖ ਸਕਦੇ ਹੋ ਕੰਧ ਟਿਕਤੀ ਆ ਮਿੱਟੀ ਥੱਲੇ ਟਿਕਣੀ ਸ਼ੁਰੂ ਹੋ ਗਈ ਆ ਅਗਰ ਕਿਸੇ ਦਾ ਘਰ ਡਿੱਗਤ ਆ ਉਹਦੀ ਜ਼ਿੰਮੇਵਾਰ ਕਮੇਟੀ ਹੋਏਗੀ ਸੀਵਰੇਜ ਬੋਰਡ ਹੋਏਗਾ ਤੇ ਪ੍ਰਸ਼ਾਸਨ ਹੋਏਗਾ। ਦੋ ਦਾ ਨੰਬਰ ਵਾਰਡ ਆ ਸਰਕੂਲਰ ਰੋਡ ਆ ਦਿਨਾ ਨਗਰ ਦੇ ਪੰਦਾ ਮਦਰ ਬ੍ਰਾਈਟ ਸਕੂਲ ਦੇ ਨੇੜੇ। ਇੱਥੇ ਭਾਜੀ ਇੱਕ ਸਮੱਸਿਆ 10-12 ਮਹੀਨੇ ਤੋਂ ਇਹ ਕੋਈ ਪ੍ਰਕਿਰਤਿਕ ਆਫਤ ਨਹੀਂ ਹੈਗੀ ਇਹ ਕੋਈ ਪ੍ਰੀ ਪਲਾਨਡ ਹੈ ਕਮੇਟੀ ਨੇ ਇਸ ਬਾਰੇ ਕੋਈ ਧਿਆਨ ਨਹੀਂ ਦਿੱਤਾ। 10-12 ਮਹੀਨੇ ਤੋਂ ਆਪਾਂ ਕਮੇਟੀ ਦੇ ਧਿਆਨ ਦੇ ਵਿੱਚ ਲਿਆਂਦਾ ਹੀ ਅਯੂ ਸਾਹਿਬ ਨੂੰ ਮਿਲੇ ਹੀ ਕਮੇਟੀਕਰ ਜਾ ਕੇ ਉਹਨਾਂ ਨੂੰ ਦੱਸਿਆ ਹੀ ਕਿ ਪਿੱਛੋਂ 17-18 ਮੱਲਿਆਂ ਦਾ ਪਾਣੀ ਆਂਦਾ ਵਾ। ਗੇੜਾ ਕੀ ਸਰਕੂਲਰ ਰੋਡ ਤੋਂ ਟਾਵਰ ਦੇ ਨਾਲ ਨਾਲੇ ਦੇ ਵਿੱਚੋਂ ਹੋ ਕੇ ਉਹ ਸਿੱਧਾ ਜਾਂਦਾ ਸੀ ਜਟਾਂ ਵਾਲੇ ਬਾਬੇ ਦੇ ਛੱਪੜ 'ਚ ਰੇਲਵੇ ਕ੍ਰਾਸਿੰਗ ਵਾਲਿਆਂ ਨੇ ਆਪਣੀ ਲਾਈਨ ਵਿਛਾਈ ਉਹਨਾਂ ਨੇ ਥੱਲੋ ਪੁਲੀ ਬੰਦ ਕਰ ਦਿੱਤੀ ਉਹਦੇ ਵਿੱਚ ਅਸੀਂ ਕਮੇਟੀ ਨੂੰ ਬਾਰ-ਬਾਰ ਦੱਸਿਆ ਕਿ ਰੇਲਵੇ ਵਾਲਿਆਂ ਨੇ ਆਪਣੀ ਲਾਈਨ ਬੰਦ ਕਰ ਦਿੱਤੀ ਆ ਤੁਸੀਂ ਸਾਡੇ ਇਸ ਪਾਣੀ ਦਾ ਕੋਈ ਹੱਲ ਕਰੋ ਕਮੇਟੀ ਨੂੰ ਬਾਰ-ਬਾਰ ਅਸੀਂ ਐਪਲੀਕੇਸ਼ਨ ਵੀ ਰਿਟਰਨ ਐਪਲੀਕੇਸ਼ਨ ਦੇ ਕੇ ਡੈਰੀ ਨੰਬਰ ਲਵਾਇਆ, ਈਓ ਸਾਹਿਬ ਦੇ ਧਿਆਨ ਚ ਲਿਆਂਦਾ, ਈਓ ਸਾਹਿਬ ਨੂੰ ਅਸੀਂ ਮਿਲੇ ਆ। ਅਰुण ਕੁਮਾਰ ਜੀ ਜਿਹੜੇ ਈਓ ਜਿਹੜੇ ਮੌਕੇ ਤੇ ਹੁਣ ਵੀ ਹੈਗੇ ਆ। ਠੀਕ ਹੈ ਜੀ, ਉਹਨਾਂ ਨੇ ਸਾਡੀ ਸਮੱਸਿਆ ਦਾ ਕੋਈ ਹੱਲ ਨਹੀਂ ਕੀਤਾ। ਨਾ ਨਗਰ ਕੌਂਸਲ ਦੇ ਪ੍ਰਧਾਨ ਨੇ ਇਸ ਬਾਰੇ ਕੋਈ ਧਿਆਨ ਦਿੱਤਾ ਕਿ ਮੈਨੂੰ ਆਪਣੇ ਇਸ ਬਾਰੇ ਕੋਈ ਧਿਆਨ ਕਰਨਾ ਚਾਹੀਦਾ ਕਿ ਅੱਧਰ ਵੀ ਕੋਈ ਦੁਨੀਆ ਰਹਿੰਦੀ ਆ। ਠੀਕ ਹੈ ਜੀ, ਉਸ ਤੋਂ ਬਾਅਦ ਆਪਾਂ ਬਾਰ-ਬਾਰ ਸਾਰੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਵੀ ਦੱਸਿਆ। 3 ਦਿਨ ਹੋ ਗਿਆ, ਦੇਖੋ ਪਿੱਛੇ ਤੁਸੀਂ ਦੇਖ ਸਕਦੇ ਹੋ, 8.5x ਆਪਾਂ ਆਪਣੇ ਘਰ ਦੇ ਵਿੱਚ ਜਾਣਾ ਗੇਟ ਲੱਗਾ ਵਾ ਆਪਾਂ ਕਿਸ ਤਰ੍ਹਾਂ ਜਾ ਸਕਨੇ ਆ ਇਸ ਘਰ ਦੇ ਵਿੱਚ ਤੁਸੀਂ ਸਾਨੂੰ ਦੱਸ ਦੋ ਆਪਾਂ ਉਸ ਤੋਂ ਬਾਅਦ ਸੀਵਰੇਜ ਬੋਰਡ ਨੂੰ ਕਿਹਾ ਕਮੇਟੀ ਘਰ ਆਪਾਂ ਗਏ ਆ ਕਿਸੇ ਨੇ ਸਾਡੀ ਕੋਈ ਸਾਰ ਨਹੀਂ ਲਈ ਹੈਗੀ ਇਹ ਜਿਹੜਾ ਮੁੱਦਾ ਵਾ ਦੇਖੋ ਜੀ ਉੱਥੋਂ ਜਿਹੜਾ ਪਾਣੀ ਆਂਦਾ 12 13 ਮੱਲਿਆਂ ਦਾ ਉਹ ਮੱਲੇ ਵਾਲੇ ਤਾਂ ਬਿਲਕੁਲ ਸਹੀ ਆ ਉਸ ਤੋਂ ਬਾਅਦ ਪਾਣੀ ਆ ਗਿਆ ਸਾਡੇ ਘਰਾਂ ਦੇ ਵਿੱਚ ਅਸੀਂ ਤਾਂ ਪਾਣੀ ਦੇ ਵਿੱਚ ਡੁੱਬ ਗਏ ਦੇ ਆ ਸਾਡੇ ਘਰਾਂ ਦੇ ਵਿੱਚ 4 4 3 3 ਫੁੱਟ ਪਾਣੀ ਹੋ ਗਿਆ ਦਾ ਵਾ ਜੇ ਸਾਡਾ ਨਾ ਕੋਈ ਸਮੱਸਿਆ ਦਾ ਹੱਲ ਹੋਇਆ ਤੇ ਜਿੱਥੋਂ ਨਾਲਾ ਆਂਦਾ ਪਿਆ ਵਾ ਆਪਾਂ ਉੱਥੇ ਡੱਕਾ ਮਾਰਾਂਗੇ ਔਰ ਉਹਦੀ ਜ਼ਿੰਮੇਵਾਰੀ ਨਗਰ ਕੌਂਸਲ ਦੀ ਨਾਨਾਗਰ ਦੀ ਸੀਵਰੇਜ ਬੋਰਡ ਦੀ ਤੇ ਪ੍ਰਸ਼ਾਸਨ ਦੀ ਹੋਵੇਗੀ ਸਾਡਾ ਉਹਦੇ ਵਿੱਚ ਕੋਈ ਮੰਤਵ ਨਹੀਂ ਹੈਗਾ ਦੇਖੋ ਇਹਨਾਂ ਨੇ 10 12 ਮਹੀਨੇ ਤੋਂ ਕੋਈ ਕੰਮ ਨਹੀਂ ਕੀਤਾ ਇਸ ਬਾਰੇ ਕੋਈ ਧਿਆਨ ਨਹੀਂ ਦਿੱਤਾ ਕਮੇਟੀ ਘਰ ਜਾਓ ਉੱਥੇ ਇੱਕ ਅਫਸਰ ਨੂੰ ਮਿਲੋ ਉਹ ਦੂਜੇ ਨੂੰ ਕਹਿੰਦਾ ਜੀ ਤਿੰਨ ਬੰਦੇ ਆ ਗਏ ਆ ਜੀ ਕੀ ਕਰ ਰਹੇ ਆ ਉਹ ਬੰਦਿਆਂ ਨੂੰ ਕੁਝ ਪਤਾ ਨਹੀਂ ਹੈਗਾ ਕੋਈ ਟੀਮ ਵਰਕ ਨਹੀਂ ਹੈਗਾ ਇਹਨਾਂ ਕੋਈ ਮਤਲਬ ਕਿ ਕੋਈ ਠੋਸ ਜਵਾਬ ਜਿਹੜਾ ਨਾ ਇਹੋ ਦੇ ਪਾਉਂਦਾ ਔਰ ਨਾ ਹੀ ਪ੍ਰਧਾਨ ਦੇ ਪਾਉਂਦਾ ਕਮੇਟੀ ਦਾ 8 ਫੁੱਟ ਪਾਣੀ ਆ ਸਾਢੇ 3 ਕਿੱਲੇ ਜ਼ਮੀਨ ਆ ਮਗਰ ਇਹੇ ਦੀ ਪ੍ਰਾਪਰਟੀ ਦੇ ਵਿੱਚ ਪਾਣੀ ਪੈ ਰਿਆ ਵਾ ਪਰਸਨਲ ਪ੍ਰਾਪਰਟੀ ਦੇ ਵਿੱਚ ਠੀਕ ਹੈ ਨਾ ਔਰ ਸਾਰੇ ਘਰ ਡੁੱਬਰੇ ਆ ਸਾਰੀ ਕਲੋਨੀਆ 'ਚ ਪਾਣੀ ਵੜ ਗਿਆ ਵਾ ਤੋਂ ਆਪਾਂ ਘਰ ਬਣਾਣੇ ਆ ਸਭ ਤੋਂ ਪਹਿਲੇ ਸਾਨੂੰ ਇਟ ਆਪਾਂ ਇਟ ਵੀ ਨਹੀਂ ਲਾਈਦੀ ਹੁੰਦੀ ਆ ਪਟੋਆ ਪੜਦੇ ਆ ਤਾਂ ਕਮੇਟੀ ਵਾਲੇ ਉੱਥੇ ਆ ਜਾਂਦੇ ਆ ਕਿ ਤੁਸੀਂ ਨਕਸ਼ਾ ਪਾਸ ਕਰਾਏ ਦਾ ਆਪਾਂ ਹਜ਼ਾਰਾਂ ਰੁਪਏ ਕਮੇਟੀ ਨੂੰ ਨਕਸ਼ਾ ਪਾਸ ਕਰਾਣ ਦੇ ਦਿੰਨੇ ਆ ਜਦ ਕਿ ਉਹਦੀ ਸਾਨੂੰ ਸਹੂਦਾ ਕੋਈ ਨਹੀਂ ਮਿਲਦੀ ਆਥੇ ਪੀਣ ਵਾਲਾ ਪਾਣੀ ਸਾਫ ਆ ਨਾ ਇੱਥੇ ਕਿਸੇ ਤਰ੍ਹਾਂ ਦੀ ਕੋਈ ਸਫਦਾ ਵਾ ਜੇ ਸੀਵਰੇਜ ਪੇ ਦਾ ਸੀਵਰੇਜ ਨਹੀਂ ਚੱਲੇ ਕਰਦਾ ਨਾ ਇੱਥੇ ਕੋਈ ਸੜਕ ਦੇ ਉੱਤੇ ਦੋਨੇ ਪਾਸੇ ਕੋਈ ਨਾਲਾ ਨਹੀਂ ਹੈਗਾ ਪਾਣੀ ਦੀ ਕ੍ਰੋਸਿੰਗ ਵਾਸਤੇ ਪਾਣੀ ਦੇ ਵਿੱਚ ਘਰ ਤਾਂ ਸੇ ਦੇਖੋ ਉਹਨਾਂ ਦਾ ਨੁਕਸਾਨ ਹੋ ਰਿਹਾ ਵਾ ਕਾਫੀ ਨੁਕਸਾਨ ਹੋ ਰਿਹਾ ਸਾਰੇ ਘਰਾਂ ਦਾ ਨੁਕਸਾਨ ਹੋ ਰਿਹਾ ਕਿਸੇ ਨੇ ਉਹਨੂੰ ਕੋਈ ਸਾਰ ਨਹੀਂ ਕਿਸੇ ਨੇ ਲਈ ਕਿਸੇ ਨੇ ਉਹਨੂੰ ਪੁੱਛਣਾ ਨਹੀਂ ਜਿਹਦਾ ਨੁਕਸਾਨ ਹੋ ਗਿਆ ਉਹਦਾ ਆਪਣਾ ਪਰਸਨਲ ਹੋ ਗਿਆ ਜਿੰਦਗਾ ਅਗਰ ਜਲਦੋ ਜਲ ਪਾਣੀ ਘਟਵਾਉਣ ਦੀ ਕੋਸ਼ਿਸ਼ ਕਰ ਰਹੇ ਆਪਾਂ ਫਿਰ ਜੋ ਵੀ ਉਹਨਾਂ ਦਾ ਹੱਲ ਹੋਗਾ ਪਾਇਆ ਸਾਹਿਬ ਨੂੰ ਸਾਰੇ ਚੰਦ ਦੱਸ ਕੇ ਜਿਤਾ ਗਾਨ ਦਾ ਪਕਰਦਾ ਸਰ ਇਸ ਬਾਰੇ ਜੈਨ ਨਾਲ ਜੋ ਕਿ ਮੈਨੂੰ ਨੇ ਨਾਲ ਇਸ ਤੀਕ ਐਪਲੀਕੇਸ਼ਨ ਦਾਇਰਿਕਲ ਨੂੰ ਦੇ ਕੇ ਹੁੰਦੇ ਆ ਮੇਰ ਕੋ ਨਹੀਂ ਮਾਰਕੋ ਜੀ ਉਹ ਸਾਹਿਬ ਕੋ ਮਾਰਕੋ ਜੀ ਉਹ ਵੀ ਅਸੀਂ ਹਰ ਕੋਸ਼ਿਸ਼ ਕਰਾਂਗੇ ਜਿੰਨੇ ਦਿਨ ਤੱਕ ਆਪਾਂ ਇੱਥੇ ਰਹੇ ਹਾਂ 3:00 ਜਣਾਵਾਂ 5 7 8 ਵਜਾਂ ਨਾਲ ਇੱਥੇ ਸਰ ਤਿੰਨ ਕਿੱਲਾਂ ਚ ਪਾਣੀ ਆ ਲੱਗਦਾ ਨਹੀਂ ਹੈ ਕਿ ਇਹ ਜਨਰੇਟਰ ਜਿਹੜਾ ਆ ਇਹਦੇ ਨਾਲ ਕਿੰਨਾ ਕੁ ਪਾਣੀ ਨਿਕਲ ਦੇਗਾ ਕੋਈ ਹੋਰ ਕਦਮ ਚੁੱਕਿਆ ਜਾ ਰਿਹਾ ਹੈ ਜਲਦੀ ਪਾਣੀ ਨਿਕਲ ਦੇਗਾ ਆਪਣੀ ਕੋਸ਼ਿਸ਼ ਤੋਂ ਵੱਧ ਕਰਦੇ ਆਪਾਂ ਜਿੰਨਾ ਕੋਸ਼ਿਸ਼ ਆਪਾਂ ਕੰਮ ਕਰਕੇ ਜਾਂਦੇ ਆ